G S T ਦੇ ਅੰਦਰ ਜਿਹੜੀ ਬਹੁਤ ਵੱਡੀ ਰਿਬੇਟ ਪ੍ਰਧਾਨ ਮੰਤਰੀ ਮੋਦੀ ਜੀ ਨੇ ਦਿੱਤੀ ਹੈ, ਅੱਜ ਹੋਟਲ ਐਸੋਸੀਏਸ਼ਨ ਦੇ ਪ੍ਰਤੀਨਿਧੀ ਸਾਡੇ ਆਸ਼ੀਸ਼ ਮਹਾਜਨ ਜੀ ਨੇ ਸਾਰਿਆਂ ਨੂੰ ਮਿਲਾਇਆ ਔਰ ਸਭ ਪਾਸੇ ਬੜੀ ਖੁਸ਼ੀ ਦੀ ਲਹਿਰ ਹੈ। ਖਾਸ ਤੌਰ ਤੇ ਮੱਧੇ ਵਰਗੀ ਪਰਿਵਾਰ ਦੇ ਲੋਕਾਂ ਸੇ ਹੋਟਲ ਦਾ ਜਿਹੜਾ ਟੈਰਿਫ ਹੈ, ਉਹਦੇ 'ਚ ਬਹੁਤ ਵੱਡੀ ਰਿਬੇਟ ਹੈ। ਵੈਸੇ ਤੇ ਹਰ ਚੀਜ਼, ਰੋਟੀ, ਕਪੜਾ ਔਰ ਮਕਾਨ, ਇਹਦੇ ਅੰਦਰ ਜਾਂ ਤੇ G S T zero ਹੋਈ ਹੈ ਜਾਂ ਪੰਜ ਪਰਸੈਂਟ ਹੋਈ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਇਸ ਸਾਲ 'ਚ ਤਿੰਨ ਵੱਡੇ ਇਕਨੋਮਿਕਲ ਬੂਸਟ ਦਿੱਤੇ ਨੇ। ਪਹਿਲਾ, ਜਦੋਂ ਬਾਰਾਂ ਲੱਖ ਪਝੱਤਰ ਹਜ਼ਾਰ ਰੁਪਇਆ ਇਨਕਮ ਟੈਕਸ ਫ੍ਰੀ ਕੀਤਾ, ਐਡੀ ਵੱਡੀ ਰਾਹਤ ਸੀ ਕਿ ਮੱਧੇ ਵਰਗ, ਖਾਸ ਤੌਰ ਤੇ ਜੋਬ ਕਰਨ ਵਾਲਾ, ਉਹਨੂੰ ਇਹਦਾ ਬਹੁਤ ਫਾਇਦਾ ਹੈ। ਔਰ ਦੂਜੇ ਪਾਸੇ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਮਿਹਨਤ ਕਰਕੇ ਦੇਸ਼ ਨੂੰ ਵਿਸ਼ਵ ਦੀ ਚੌਥੀ ਅਰਥ ਵਿਵਸਥਾ ਬਣਾਇਆ, ਸਭ ਨਾਲੋਂ ਵੱਡੀ। ਔਰ ਤੀਸਰਾ ਧਮਾਕਾ ਹੁਣ ਹੋਇਆ ਕਿ G S T ਦੇ ਅੰਦਰ ਐਡੀ ਵੱਡੀ ਰਿਬੇਟ, ਲਗਭਗ ਢਾਈ ਲੱਖ ਕਰੋੜ ਰੁਪਈਆ ਆਮ ਆਦਮੀ ਨੂੰ ਬਚੇਗਾ, ਵਪਾਰ 'ਚ ਲਿਕਵਿਡ ਵਧੇਗਾ, ਗਰੀਬ ਆਦਮੀ, ਮੱਧ ਵਰਗੀ ਦੀ ਪਰਚੇਸ ਪਾਵਰ ਵਧੇਗੀ। ਇਹ ਬਹੁਤ ਵੱਡਾ ਫੈਸਲਾ ਹੈ। ਤਿੰਨ ਪਰਸੈਂਟ ਮਹਿੰਗਾਈ ਭੱਤਾ ਦਿੱਤਾ, ਜਿਹਦੇ ਨਾਲ ਲੱਖਾਂ ਪੈਨਸ਼ਨਰਸ ਔਰ ਲੱਖਾਂ EMPLOYEES, ਉਹਨਾਂ ਨੂੰ ਇਹਦਾ ਫਾਇਦਾ ਮਿਲ ਰਿਹਾ। ਔਰ ਅੱਜ ਦੀ ਇਹ ਜਿਹੜੀ ਮੀਟਿੰਗ ਹੋਈ ਹੈ ਹੋਟਲਰਸ ਦੇ ਨਾਲ, ਇੱਕ ਬੜੀ ਸੁਹਾਣੇ ਮਾਹੌਲ 'ਚ ਹੋਈ ਹੈ ਔਰ ਲੋਕ ਮੋਦੀ ਦਾ thank you ਕਰ ਰਹੇ ਨੇ, ਧੰਨਵਾਦ ਮੋਦੀ ਜੀ, ਤੁਸੀਂ ਐਡੀ ਵੱਡੀ ਰਿਬੇਟ ਦਿੱਤੀ।
ਸਰ, ਵਿਪਕਸ਼ ਤਾਂ ਇੱਥੇ ਬਾਰ-ਬਾਰ ਸਵਾਲ ਕਰ ਰਿਹਾ G S T rebate ਦੇ, G S T rebate ਦੇ ਉੱਤੇ ਕਾਂਗਰਸ ਪਾਰਟੀ ਬਹੁਤ ਜ਼ਿਆਦਾ ਸਵਾਲ ਕਰਦੀ ਹੈ।
ਐਸਾ ਹੈ ਕਿ ਰਾਹੁਲ ਗਾਂਧੀ ਔਰ ਕਾਂਗਰਸ ਨੂੰ ਆਦਤ ਪਈ ਹੀ ਹੈ ਦੇਸ਼ ਦੀ ਹਰ ਖੁਸ਼ੀ ਦੇ ਮੌਕੇ ਤੇ ਮਾਤਮ ਦੀ ਧੁਨ ਲਾਉਣ ਦੀ। ਹੁਣ ਇਹ ਮਾਤਮ ਦੀ ਧੁਨਾਂ ਨਹੀਂ ਚੱਲਣੀਆਂ। ਦੇਸ਼ ਤਰੱਕੀ ਕਰ ਰਿਹਾ ਔਰ ਬਿਨਾਂ ਮੰਗਿਆਂ, ਚਾਹੇ ਇਨਕਮ ਟੈਕਸ ਰਿਬੇਟ ਹੋਵੇ, ਚਾਹੇ G S T ਦੇ ਰਿਬੇਟ ਹੋਵੇ, ਚਾਹੇ ਮਹਿੰਗਾਈ ਭੱਤਾ ਹੋਵੇ, ਕਿਸੇ ਨੇ ਡਿਮਾਂਡ ਨਹੀਂ ਕੀਤੀ। ਸੂਓ ਮੋਟੋ ਪ੍ਰਧਾਨ ਮੰਤਰੀ ਸਵੈਂ ਅੱਗੇ ਆਉਂਦੇ ਨੇ ਔਰ ਜਨਤਾ ਨੂੰ ਰੋਜ਼ ਖੁਸ਼ੀਆਂ ਦਾ ਪਟਾਰਾ ਦੇ ਰਹੇ ਨੇ ਤਾਂ ਕਿ ਭਾਰਤ ਦੀ ਜ਼ੈਨ ਜ਼ੀ ਦੇਸ਼ ਦੀ ਤਰੱਕੀ 'ਚ ਪਾਰਟਿਸਿਪੇਟ।
सेंट्रल गवर्नमेंट ने रिबेट रिबेट दी है, उसके मोदी जी का धन्यवाद करता हूँ और तरुण जी का यहाँ आने का welcome करता हूँ और जितने भी इनके साथ आए हैं, उनका भी मैं अ, धन्यवाद करता हूँ।
G S T ਦੇ ਅੰਦਰ ਜਿਹੜੀ ਬਹੁਤ ਵੱਡੀ ਰਿਬੇਟ ਪ੍ਰਧਾਨ ਮੰਤਰੀ ਮੋਦੀ ਜੀ ਨੇ ਦਿੱਤੀ ਹੈ, ਅੱਜ ਹੋਟਲ ਐਸੋਸੀਏਸ਼ਨ ਦੇ ਪ੍ਰਤੀਨਿਧੀ ਸਾਡੇ ਆਸ਼ੀਸ਼ ਮਹਾਜਨ ਜੀ ਨੇ ਸਾਰਿਆਂ ਨੂੰ ਮਿਲਾਇਆ ਔਰ ਸਭ ਪਾਸੇ ਬੜੀ ਖੁਸ਼ੀ ਦੀ ਲਹਿਰ ਹੈ। ਖਾਸ ਤੌਰ ਤੇ ਮੱਧੇ ਵਰਗੇ ਪਰਿਵਾਰ ਦੇ ਲੋਕਾਂ ਸੇ ਹੋਟਲ ਦਾ ਜਿਹੜਾ ਟੈਰਿਫ ਹੈ, ਉਹਦੇ 'ਚ ਬਹੁਤ ਵੱਡੀ ਰਿਬੇਟ ਹੈ। ਵੈਸੇ ਤੇ ਹਰ ਚੀਜ਼, ਰੋਟੀ, ਕਪੜਾ ਔਰ ਮਕਾਨ, ਇਹਦੇ ਅੰਦਰ ਜਾਂ ਤੇ G S T zero ਹੋਈ ਹੈ ਜਾਂ ਪੰਜ ਪਰਸੈਂਟ ਹੋਈ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਇਸ ਸਾਲ 'ਚ ਤਿੰਨ ਵੱਡੇ ਇਕਨੋਮਿਕਲ ਬੂਸਟ ਦਿੱਤੇ ਨੇ। ਪਹਿਲਾਂ ਜਦੋਂ ਬਾਰਾਂ ਲੱਖ ਪਝੱਤਰ ਹਜ਼ਾਰ ਰੁਪਇਆ ਇਨਕਮ ਟੈਕਸ ਫ੍ਰੀ ਕੀਤਾ, ਐਡੀ ਵੱਡੀ ਰਾਹਤ ਸੀ ਕਿ ਮੱਧ ਵਰਗ, ਖਾਸ ਤੌਰ ਤੇ ਜੋਬ ਕਰਨ ਵਾਲਾ, ਉਹਨੂੰ ਇਹਦਾ ਬਹੁਤ ਫਾਇਦਾ ਹੈ। ਔਰ ਦੂਜੇ ਪਾਸੇ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਮਿਹਨਤ ਕਰਕੇ ਦੇਸ਼ ਨੂੰ ਵਿਸ਼ਵ ਦੀ ਚੌਥੀ ਅਰਥ ਵਿਵਸਥਾ ਬਣਾਇਆ ਸਭ ਨਾਲੋਂ ਵੱਡੀ, ਔਰ ਤੀਸਰਾ ਧਮਾਕਾ ਹੁਣ ਹੋਇਆ ਕਿ ਜੀਐਸਟੀ ਦੇ ਅੰਦਰ ਐਡੀ ਵੱਡੀ ਰਿਬੇਟ, ਲਗਭਗ ਢਾਈ ਲੱਖ ਕਰੋੜ ਰੁਪਈਆ ਆਮ ਆਦਮੀ ਨੂੰ ਬਚੇਗਾ, ਵਪਾਰ 'ਚ ਲਿਕਵਿਡ ਵਧੇਗਾ, ਗਰੀਬ ਆਦਮੀ, ਮੱਧ ਵਰਗੀ ਦੀ ਪਰਚੇਸ ਪਾਵਰ ਵਧੇਗੀ। ਇਹ ਬਹੁਤ ਵੱਡਾ ਫੈਸਲਾ ਹੈ। ਤਿੰਨ ਪਰਸੈਂਟ ਮਹਿੰਗਾਈ ਭੱਤਾ ਦਿੱਤਾ, ਜਿਹਦੇ ਨਾਲ ਲੱਖਾਂ ਪੈਨਸ਼ਨਰਸ ਔਰ ਲੱਖਾਂ EMPLOYEES, ਉਹਨਾਂ ਨੂੰ ਇਹਦਾ ਫਾਇਦਾ ਮਿਲ ਰਿਹਾ। ਔਰ ਅੱਜ ਦੀ ਇਹ ਜਿਹੜੀ ਮੀਟਿੰਗ ਹੋਈ ਹੈ ਹੋਟਲਰਸ ਦੇ ਨਾਲ, ਇੱਕ ਬੜੀ ਸੁਹਾਣੇ ਮਾਹੌਲ 'ਚ ਹੋਈ ਹੈ ਔਰ ਲੋਕ ਮੋਦੀ ਦਾ thank you ਕਰ ਰਹੇ ਨੇ, ਧੰਨਵਾਦ ਮੋਦੀ ਜੀ, ਤੁਸੀਂ ਐਡੀ ਵੱਡੀ ਰਿਬੇਟ ਦਿੱਤੀ।
ਸਰ, ਵਿਪਕਸ਼ ਤਾਂ ਇੱਥੇ ਬਾਰ-ਬਾਰ ਸਵਾਲ ਕਰ ਰਿਹਾ ਜੀਐਸਟੀ ਰਿਬੇਟ ਦੇ, ਜੀਐਸਟੀ ਰਿਬੇਟ ਦੇ ਉੱਤੇ ਕਾਂਗਰਸ ਪਾਰਟੀ ਬਹੁਤ ਜ਼ਿਆਦਾ ਸਵਾਲ ਕਰ ਰਹੀ ਹੈ।
ਐਸਾ ਹੈ ਕਿ ਰਾਹੁਲ ਗਾਂਧੀ ਔਰ ਕਾਂਗਰਸ ਨੂੰ ਆਦਤ ਪਈ ਹੀ ਹੈ ਦੇਸ਼ ਦੀ ਹਰ ਖੁਸ਼ੀ ਦੇ ਮੌਕੇ ਤੇ ਮਾਤਮ ਦੀ ਧੁਨ ਲਾਉਣ ਦੀ। ਹੁਣ ਇਹ ਮਾਤਮ ਦੀ ਧੁਨਾਂ ਨਹੀਂ ਚੱਲਣੀਆਂ। ਦੇਸ਼ ਤਰੱਕੀ ਕਰ ਰਿਹਾ ਔਰ ਬਿਨਾਂ ਮੰਗਿਆਂ, ਚਾਹੇ ਇਨਕਮ ਟੈਕਸ ਰਿਬੇਟ ਹੋਵੇ, ਚਾਹੇ ਜੀਐਸਟੀ ਦੇ ਰਿਬੇਟ ਹੋਵੇ, ਚਾਹੇ ਮਹਿੰਗਾਈ ਭੱਤਾ ਹੋਵੇ, ਕਿਸੇ ਨੇ ਡਿਮਾਂਡ ਨਹੀਂ ਕੀਤੀ। ਸੂਓ ਮੋਟੋ ਪ੍ਰਧਾਨ ਮੰਤਰੀ ਸਵੈਂ ਅੱਗੇ ਆਉਂਦੇ ਨੇ ਔਰ ਜਨਤਾ ਨੂੰ ਰੋਜ਼ ਖੁਸ਼ੀਆਂ ਦਾ ਪਟਾਰਾ ਦੇ ਰਹੇ ਨੇ ਤਾਂ ਕਿ ਭਾਰਤ ਦੀ ਜ਼ੈਨ ਜ਼ੀ ਦੇਸ਼ ਦੀ ਤਰੱਕੀ 'ਚ ਪਾਰਟਿਸਿਪੇਟ।
सेंट्रल गवर्नमेंट रिबेट रिबेट दी है, उसके मोदी जी का धन्यवाद करता हूँ और तरुण जी का यहाँ आने का welcome करता हूँ और जितने भी इनके साथ आए हैं, उनका भी मैं धन्यवाद करता हूँ।
ਜੀਐਸਟੀ ਦੇ ਅੰਦਰ ਜਿਹੜੀ ਬਹੁਤ ਵੱਡੀ ਰਿਬੇਟ ਪ੍ਰਧਾਨ ਮੰਤਰੀ ਮੋਦੀ ਜੀ ਨੇ ਦਿੱਤੀ ਹੈ, ਅੱਜ ਹੋਟਲ ਐਸੋਸੀਏਸ਼ਨ ਦੇ ਪ੍ਰਤੀਨਿਧੀ ਸਾਡੇ ਆਸ਼ੀਸ਼ ਮਹਾਜਨ ਜੀ ਨੇ ਸਾਰਿਆਂ ਨੂੰ ਮਿਲਾਇਆ ਔਰ ਸਭ ਪਾਸੇ ਬੜੀ ਖੁਸ਼ੀ ਦੀ ਲਹਿਰ ਹੈ। ਖਾਸ ਤੌਰ ਤੇ ਮੱਧ ਵਰਗੀ ਪਰਿਵਾਰ ਦੇ ਲੋਕਾਂ ਸੇ ਹੋਟਲ ਦਾ ਜਿਹੜਾ ਟੈਰਿਫ ਹੈ, ਉਹਦੇ 'ਚ ਬਹੁਤ ਵੱਡੀ ਰਿਬੇਟ ਹੈ। ਵੈਸੇ ਤੇ ਹਰ ਚੀਜ਼, ਰੋਟੀ, ਕਪੜਾ ਔਰ ਮਕਾਨ, ਇਹਦੇ ਅੰਦਰ ਜਾਂ ਤੇ ਜੀਐਸਟੀ ਜ਼ੀਰੋ ਹੋਈ ਹੈ ਜਾਂ ਪੰਜ ਪਰਸੈਂਟ ਹੋਈ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਇਸ ਸਾਲ 'ਚ ਤਿੰਨ ਵੱਡੇ ਇਕਨੋਮਿਕਲ ਬੂਸਟ ਦਿੱਤੇ ਨੇ। ਪਹਿਲਾ ਜਦੋਂ ਬਾਰਾਂ ਲੱਖ ਪਝੱਤਰ ਹਜ਼ਾਰ ਰੁਪਇਆ ਇਨਕਮ ਟੈਕਸ ਫ੍ਰੀ ਕੀਤਾ, ਐਡੀ ਵੱਡੀ ਰਾਹਤ ਸੀ ਕਿ ਮੱਧ ਵਰਗ, ਖਾਸ ਤੌਰ ਤੇ ਜੋਬ ਕਰਨ ਵਾਲਾ, ਉਹਨੂੰ ਇਹਦਾ ਬਹੁਤ ਫਾਇਦਾ ਹੈ। ਔਰ ਦੂਜੇ ਪਾਸੇ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਮਿਹਨਤ ਕਰਕੇ ਦੇਸ਼ ਨੂੰ ਵਿਸ਼ਵ ਦੀ ਚੌਥੀ ਅਰਥ ਵਿਵਸਥਾ ਬਣਾਇਆ ਸਭ ਨਾਲੋਂ ਵੱਡੀ, ਔਰ ਤੀਸਰਾ ਧਮਾਕਾ ਹੁਣ ਹੋਇਆ ਕਿ ਜੀਐਸਟੀ ਦੇ ਅੰਦਰ ਐਡੀ ਵੱਡੀ ਰਿਬੇਟ, ਲਗਭਗ ਢਾਈ ਲੱਖ ਕਰੋੜ ਰੁਪਈਆ ਆਮ ਆਦਮੀ ਨੂੰ ਬਚੇਗਾ, ਵਪਾਰ 'ਚ ਲਿਕਵਿਡ ਵਧੇਗਾ, ਗਰੀਬ ਆਦਮੀ, ਮੱਧ ਵਰਗੀ ਦੀ ਪਰਚੇਸ ਪਾਵਰ ਵਧੇਗੀ। ਇਹ ਬਹੁਤ ਵੱਡਾ ਫੈਸਲਾ ਹੈ। ਤਿੰਨ ਪਰਸੈਂਟ ਮਹਿੰਗਾਈ ਭੱਤਾ ਦਿੱਤਾ ਹੈ, ਜਿਹਦੇ ਨਾਲ ਲੱਖਾਂ ਪੈਨਸ਼ਨਰਸ ਔਰ ਲੱਖਾਂ EMPLOYEES, ਉਹਨਾਂ ਨੂੰ ਇਹਦਾ ਫਾਇਦਾ ਮਿਲ ਰਿਹਾ। ਔਰ ਅੱਜ ਦੀ ਇਹ ਜਿਹੜੀ ਮੀਟਿੰਗ ਹੋਈ ਹੈ ਹੋਟਲਰਸ ਦੇ ਨਾਲ, ਇੱਕ ਬੜੀ ਸੁਹਾਣੇ ਮਾਹੌਲ 'ਚ ਹੋਈ ਹੈ ਔਰ ਲੋਕ ਮੋਦੀ ਦਾ thank you ਕਰ ਰਹੇ ਨੇ, ਧੰਨਵਾਦ ਮੋਦੀ ਜੀ, ਤੁਸੀਂ ਐਡੀ ਵੱਡੀ ਰਿਬੇਟ ਦਿੱਤੀ।
ਸਰ, ਵਿਪਕਸ਼ ਤਾਂ ਇੱਥੇ ਬਾਰ-ਬਾਰ ਸਵਾਲ ਕਰ ਰਿਹਾ ਜੀਐਸਟੀ ਰਿਬੇਟ ਦੇ ਜੀਐਸਟੀ ਰਿਬੇਟ ਦੇ ਉੱਤੇ ਕਾਂਗਰਸ ਪਾਰਟੀ ਬਹੁਤ ਜ਼ਿਆਦਾ ਸਵਾਲ ਕਰ ਰਹੀ ਹੈ।
ਐਸਾ ਹੈ ਕਿ ਰਾਹੁਲ ਗਾਂਧੀ ਔਰ ਕਾਂਗਰਸ ਨੂੰ ਆਦਤ ਪਈ ਹੈ ਦੇਸ਼ ਦੀ ਹਰ ਖੁਸ਼ੀ ਦੇ ਮੌਕੇ ਤੇ ਮਾਤਮ ਦੀ ਧੁਨ ਲਾਉਣ ਦੀ। ਹੁਣ ਇਹ ਮਾਤਮ ਦੀ ਧੁਨਾਂ ਨਹੀਂ ਚੱਲਣੀਆਂ। ਦੇਸ਼ ਤਰੱਕੀ ਕਰ ਰਿਹਾ ਔਰ ਬਿਨਾਂ ਮੰਗਿਆਂ, ਚਾਹੇ ਇਨਕਮ ਟੈਕਸ ਰਿਬੇਟ ਹੋਵੇ, ਚਾਹੇ ਜੀਐਸਟੀ ਦੇ ਰਿਬੇਟ ਹੋਵੇ, ਚਾਹੇ ਮਹਿੰਗਾਈ ਭੱਤਾ ਹੋਵੇ, ਕਿਸੇ ਨੇ ਡਿਮਾਂਡ ਨਹੀਂ ਕੀਤੀ। ਸੂਓ ਮੋਟੋ ਪ੍ਰਧਾਨ ਮੰਤਰੀ ਸਵੈਂ ਅੱਗੇ ਆਉਂਦੇ ਨੇ ਔਰ ਜਨਤਾ ਨੂੰ ਰੋਜ਼ ਖੁਸ਼ੀਆਂ ਦਾ ਪਟਾਰਾ ਦੇ ਰਹੇ ਨੇ ਤਾਂ ਕਿ ਭਾਰਤ ਦੀ ਜ਼ੈਨ ਜ਼ੀ ਦੇਸ਼ ਦੀ ਤਰੱਕੀ 'ਚ ਪਾਰਟਿਸਿਪੇਟ।
सेंट्रल गवर्नमेंट रिबेट रिबेट दी है, उसके मोदी जी का धन्यवाद करता हूँ और तरुण जी का यहाँ आने का welcome करता हूँ और जितने भी इनके साथ आए हैं, उनका भी मैं अ, धन्यवाद करता हूँ।
ਜੀਐਸਟੀ ਦੇ ਅੰਦਰ ਜਿਹੜੀ ਬਹੁਤ ਵੱਡੀ ਰਿਬੇਟ ਪ੍ਰਧਾਨ ਮੰਤਰੀ ਮੋਦੀ ਜੀ ਨੇ ਦਿੱਤੀ ਹੈ, ਅੱਜ ਹੋਟਲ ਐਸੋਸੀਏਸ਼ਨ ਦੇ ਪ੍ਰਤੀਨਿਧੀ ਸਾਡੇ ਆਸ਼ੀਸ਼ ਮਹਾਜਨ ਜੀ ਨੇ ਸਾਰਿਆਂ ਨੂੰ ਮਿਲਾਇਆ ਔਰ ਸਭ ਪਾਸੇ ਬੜੀ ਖੁਸ਼ੀ ਦੀ ਲਹਿਰ ਹੈ। ਖਾਸ ਤੌਰ ਤੇ ਮੱਧ ਵਰਗੀ ਪਰਿਵਾਰ ਦੇ ਲੋਕਾਂ ਸੇ ਹੋਟਲ ਦਾ ਜਿਹੜਾ ਟੈਰਿਫ ਹੈ, ਉਹ 'ਚ ਬਹੁਤ ਵੱਡੀ ਰਿਬੇਟ ਹੈ। ਵੈਸੇ ਤੇ ਹਰ ਚੀਜ਼, ਰੋਟੀ, ਕਪੜਾ ਔਰ ਮਕਾਨ, ਇਹਦੇ ਅੰਦਰ ਜਾਂ ਤੇ ਜੀਐਸਟੀ ਜ਼ੀਰੋ ਹੋਈ ਹੈ ਜਾਂ ਪੰਜ ਪਰਸੈਂਟ ਹੋਈ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਇਸ ਸਾਲ 'ਚ ਤਿੰਨ ਵੱਡੇ ਇਕਨੋਮਿਕਲ ਬੂਸਟ ਦਿੱਤੇ ਨੇ। ਪਹਿਲਾ, ਜਦੋਂ ਬਾਰਾਂ ਲੱਖ ਪਝੱਤਰ ਹਜ਼ਾਰ ਰੁਪਇਆ ਇਨਕਮ ਟੈਕਸ ਫ੍ਰੀ ਕੀਤਾ, ਐਡੀ ਵੱਡੀ ਰਾਹਤ ਸੀ ਕਿ ਮੱਧ ਵਰਗ, ਖਾਸ ਤੌਰ ਤੇ ਜੋਬ ਕਰਨ ਵਾਲਾ, ਉਹਨੂੰ ਇਹਦਾ ਬਹੁਤ ਫਾਇਦਾ ਹੈ। ਔਰ ਦੂਜੇ ਪਾਸੇ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਮਿਹਨਤ ਕਰਕੇ ਦੇਸ਼ ਨੂੰ ਵਿਸ਼ਵ ਦੀ ਚੌਥੀ ਅਰਥ ਵਿਵਸਥਾ ਬਣਾਇਆ, ਸਭ ਨਾਲੋਂ ਵੱਡੀ। ਔਰ ਤੀਸਰਾ ਧਮਾਕਾ ਹੁਣ ਹੋਇਆ ਕਿ ਜੀਐਸਟੀ ਦੇ ਅੰਦਰ ਐਡੀ ਵੱਡੀ ਰਿਬੇਟ, ਲਗਭਗ ਢਾਈ ਲੱਖ ਕਰੋੜ ਰੁਪਈਆ ਆਮ ਆਦਮੀ ਨੂੰ ਬਚੇਗਾ, ਵਪਾਰ 'ਚ ਲਿਕਵਿਡ ਵਧੇਗਾ, ਗਰੀਬ ਆਦਮੀ, ਮੱਧ ਵਰਗੀ ਦੀ ਪਰਚੇਸ ਪਾਵਰ ਵਧੇਗੀ। ਇਹ ਬਹੁਤ ਵੱਡਾ ਫੈਸਲਾ ਹੈ। ਤਿੰਨ ਪਰਸੈਂਟ ਮਹਿੰਗਾਈ ਭੱਤਾ ਦਿੱਤਾ ਹੈ, ਜਿਹਦੇ ਨਾਲ ਲੱਖਾਂ ਪੈਨਸ਼ਨਰਸ ਔਰ ਲੱਖਾਂ EMPLOYEES, ਉਹਨਾਂ ਨੂੰ ਇਹਦਾ ਫਾਇਦਾ ਮਿਲ ਰਿਹਾ। ਔਰ ਅੱਜ ਦੀ ਇਹ ਜਿਹੜੀ ਮੀਟਿੰਗ ਹੋਈ ਹੈ ਹੋਟਲਰਸ ਦੇ ਨਾਲ, ਇੱਕ ਬੜੀ ਸੁਹਾਣੇ ਮਾਹੌਲ 'ਚ ਹੋਈ ਹੈ ਔਰ ਲੋਕ ਮੋਦੀ ਦਾ thank you ਕਰ ਰਹੇ ਨੇ, ਧੰਨਵਾਦ ਮੋਦੀ ਜੀ, ਤੁਸੀਂ ਐਡੀ ਵੱਡੀ ਰਿਬੇਟ ਦਿੱਤੀ।
ਸਰ, ਵਿਪਕਸ਼ ਤਾਂ ਇੱਥੇ ਬਾਰ-ਬਾਰ ਸਵਾਲ ਕਰ ਰਿਹਾ ਜੀਐਸਟੀ ਰਿਬੇਟ ਦੇ ਜੀਐਸਟੀ ਰਿਬੇਟ ਦੇ ਉੱਤੇ ਕਾਂਗਰਸ ਪਾਰਟੀ ਬਹੁਤ ਜ਼ਿਆਦਾ ਸਵਾਲ ਕਰਦੀ ਹੈ।
ਐਸਾ ਹੈ ਕਿ ਰਾਹੁਲ ਗਾਂਧੀ ਔਰ ਕਾਂਗਰਸ ਨੂੰ ਆਦਤ ਪਈ ਹੈ ਦੇਸ਼ ਦੀ ਹਰ ਖੁਸ਼ੀ ਦੇ ਮੌਕੇ ਤੇ ਮਾਤਮ ਦੀ ਧੁਨ ਲਾਉਣ ਦੀ। ਹੁਣ ਇਹ ਮਾਤਮ ਦੀ ਧੁਨਾਂ ਨਹੀਂ ਚੱਲਣੀਆਂ। ਦੇਸ਼ ਤਰੱਕੀ ਕਰ ਰਿਹਾ ਔਰ ਬਿਨਾਂ ਮੰਗਿਆਂ, ਚਾਹੇ ਇਨਕਮ ਟੈਕਸ ਰਿਬੇਟ ਹੋਵੇ, ਚਾਹੇ ਜੀਐਸਟੀ ਦੇ ਰਿਬੇਟ ਹੋਵੇ, ਚਾਹੇ ਮਹਿੰਗਾਈ ਭੱਤਾ ਹੋਵੇ, ਕਿਸੇ ਨੇ ਡਿਮਾਂਡ ਨਹੀਂ ਕੀਤੀ। ਸੂਓ ਮੋਟੋ ਪ੍ਰਧਾਨ ਮੰਤਰੀ ਸਵੈਂ ਅੱਗੇ ਆਉਂਦੇ ਨੇ ਔਰ ਜਨਤਾ ਨੂੰ ਰੋਜ਼ ਖੁਸ਼ੀਆਂ ਦਾ ਪਟਾਰਾ ਦੇ ਰਹੇ ਨੇ ਤਾਂ ਕਿ ਭਾਰਤ ਦੀ ਜ਼ੈਨ ਜ਼ੀ ਦੇਸ਼ ਦੀ ਤਰੱਕੀ 'ਚ ਪਾਰਟਿਸਿਪੇਟ।
सेंट्रल गवर्नमेंट रिबेट रिबेट दी है, उसके मोदी जी का धन्यवाद करता हूँ और तरुण जी का यहाँ आने का welcome करता हूँ और जितने भी इनके साथ आए हैं, उनका भी मैं अ, धन्यवाद करता हूँ।